ਲਓ ਜੀ, ਅਗਲੀ MSP ਅਨਾਉਂਸ ਹੋ ਗਈ ਹੈ ਝੋਨੇ ਦੀ, 2369 ਰੁਪਈਏ। ਮਾਤਰ 69 ਰੁਪਏ ਦਾ ਵਾਧਾ ਕੀਤਾ ਹੈ ਕਿਸਾਨ ਹਿਤੈਸ਼ੀ ਸਰਕਾਰ ਨੇ, ਜਿਨ੍ਹਾਂ ਕਿਸਾਨਾਂ ਦੀ ਆਮਦਨੀ ਦੁੱਗਣੀ ਕਰਨੀ ਸੀ। 3% ਇਹ ਵਾਧਾ ਹੈ ਤੇ ਦੇਸ਼ ਦੇ ਵਿੱਚ ਇਕਨੋਮਿਕ ਸਰਵੇ ਮੁਤਾਬਕ 7 ਤੋਂ 8.5% ਦੇ ਕੋਲ ਮਹਿੰਗਾਈ ਦਰ ਰਹਿਣੀ ਸੀ। ਹੁਣ ਉਹ ਕਿਸਾਨ ਪੱਲਿਓਂ 4% ਪੈਸਾ ਪਾ ਕੇ, ਆਪਣੀ ਜੇਬ ਕੱਟ ਕੇ ਤੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ ਉਹ ਧੰਨਾ ਸੇਠਾਂ ਦੇ, ਆੜ੍ਹਤੀਆਂ ਦੇ, ਠੇਕੇਦਾਰਾਂ ਦੇ, ਵਿਦੇਸ਼ੀ ਐਕਸਪੋਰਟਰਾਂ ਦੇ, ਪੱਲੇਦਾਰਾਂ ਦੇ, ਠੇਕੇਦਾਰਾਂ ਨੂੰ ਪੱਲਿਓਂ ਦਵੇ ਤੇ ਦੇਸ਼ ਨੂੰ ਖੁਸ਼ਹਾਲ ਬਣਾਏ। ਐਤਕੀ ਦਾ ਅਨੁਮਾਨ ਇਹ ਕਹਿ ਰਿਹਾ ਕਿ 505 ਲੱਖ ਹੈਕਟੇਅਰ ਦੇ ਵਿੱਚ ਝੋਨਾ ਬੀਜਿਆ ਜਾ ਰਿਹਾ, ਜਿਹਦੇ ਚੋਂ ਪੰਜਾਬ 'ਚ 35 ਲੱਖ ਕੁਝ ਹੈਕਟੇਅਰ ਦੀ ਗੱਲ ਹੋ ਰਹੀ ਹੈ, ਜਿਹਦੇ ਚੋਂ 5 ਲੱਖ ਹੈਕਟੇਅਰ ਬਾਸਮਤੀ ਹੈ, ਜਿਹਨੇ ਬੀਤੇ ਸਾਲ 52 ਤੋਂ 55 ਹਜ਼ਾਰ ਕਰੋੜ ਵਿਦੇਸ਼ੀ ਸਰਮਾਇਆ ਕਮਾ ਕੇ ਦਿੱਤਾ ਹੈ ਸਾਡੇ ਦੇਸ਼ ਨੂੰ। ਹੁਣ ਉਹ ਕਿਸਾਨ ਦੇ ਇਹ ਹਾਲਾਤ ਹੋ ਰਹੇ ਨੇ। ਦੂਜੇ ਪਾਸੇ ਨੌਜਵਾਨੀ ਕਿਸਾਨੀ ਤੋਂ ਦੂਰ ਭੱਜਦੀ ਜਾ ਰਹੀ ਹੈ। ਇਹਦੀ ਤਾਜ਼ਾ ਐਗਜ਼ਾਮਪਲ ਇਹ ਹੈਗੀ ਹੈ ਕਿ ਪਲੱਸ 2 ਦਾ ਜਿਹੜਾ ਹੁਣ ਰਿਜ਼ਲਟ ਆਇਆ, 2,65,000 ਵਿਦਿਆਰਥੀਆਂ ਵਿੱਚੋਂ ਮਾਤਰ 1800 ਬੱਚੇ ਨੇ ਹੀ ਐਗਰੀਕਲਚਰ ਦਾ ਸਬਜੈਕਟ ਲੈਣਾ ਮੁਨਾਸਬ ਸਮਝਿਆ। ਇਹਦਾ ਮਤਲਬ ਇਹ ਦੇਸ਼ ਦਾ ਕਿਸਾਨ ਹੁਣ 81 ਕਰੋੜ ਲੋਕਾਂ ਦਾ ਢਿੱਡ ਭਰੇਗਾ, ਅਸੀਂ ਵਿਸ਼ਵ ਗੁਰੂ ਅਖਵਾਵਾਂਗੇ, ਸ਼ਹਿਰ ਸ਼ਹਿਰ, ਦੇਸ਼ ਦੇਸ਼ ਫਿਰਾਂਗੇ। 70 ਤੋਂ ਵੱਧ ਮੁਲਕਾਂ ਦਾ ਦੌਰਾ ਕਰਨ ਤੇ ਭਲਵਾਨੀ ਗੇੜੇ ਦੇਣ ਤੋਂ ਬਾਅਦ ਅੱਜ ਹਾਲਾਤ ਇਹ ਰਹੇ ਨੇ, ਜਿੱਦਣ ਲੋੜ ਪਈ ਹੈ ਸਾਡੇ ਚੰਦਰੇ ਗਵਾਂਢ ਨਾਲ ਲੜਾਈ ਦੇ ਵੇਲੇ, ਉਦੋਂ ਇੱਕ ਮੁਲਕ ਸਾਡੇ ਨਾਲ ਨਹੀਂ ਖਲੋਤਾ। ਦੇਸ਼ ਜਾ ਕਿੱਧਰ ਰਿਹਾ?